ਭਾਜੀ ਕੀ ਨਾਮ ਆ ਤੁਹਾਡਾ? ਕੀ ਨਾਮ ਆ ਤੁਹਾਡਾ? ਹੈ? ਉਹ ਫੜੀ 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 ਮਿਲਣ ਫੜ ਇਹਨੂੰ ਫੜ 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 ਲੈ ਫੜ ਲੈ ਫੜ ਲੈ ਫੜ ਲੈ ਇਹਨੂੰ ਫੜ ਲੈ। ਅਰੇ ਫੋਨ ਕਿਵੇਂ ਮਾਰਿਆ? ਫੋਨ ਕਿਵੇਂ ਮਾਰਿਆ ਤੂੰ? ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ ਮਾਰਿਆ ਤੂੰ।
ਉੱਥੇ ਕਰ ਇੱਥੇ ਕਰ ਇੱਥੇ ਕਰ।
ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ ਕਾਫੀ ਪੀਤੀ ਹੋਈ ਆ ਇਹ ਫੋਨ ਜਿਹੜਾ ਆ ਪੱਤਰਕਾਰ ਦਾ ਫੋਨ ਵੀ ਦਿੱਤਾ ਹੱਥ ਮਾਰ ਕੇ
ਦਾ- ਦਾਰੂ ਪੀਤੀ ਹੋਈ ਆ ਤੂੰ ਤਾਂ ਧੱਕਾ ਮਾਰਿਆ ਇਹਨੂੰ ਤੂੰ ਰੋਡ ਦੇ ਉੱਤੇ ਖੜ ਕੇ ਦਾਰੂ ਪੀਣਾ।
ਦਾਰੂ ਕਿਹੜੀ ਆ?
ਦਾਰੂ ਨਹੀਂ ਪੀਤੀ ਹੋਈ? ਬੁਲਾਇਆ ਨਾ ਉੱਥੇ
ਬਿੱਲਾਂ ਬਿੱਲਾਂ ਦਿਖਾਓ ਬਿੱਲਾਂ ਦਿਖਾਓ ਕਿਹੜੇ
ਆ ਛੱਡ ਦੇ। ਦਾਰੂ ਬਾਥਰੂਮ ਕਰਨ ਰੋਡ ਦੇ ਉੱਤੇ ਖੜ ਕੇ ਕਿਹੜਾ
ਕਿਹੜੇ ਥਾਣੇ ਤੋਂ ਸਰ ਤੁਸੀਂ
ਹੈ ਕੀ ਆ?
ਉਹ ਬਾਈ ਜੀ ਕਿਹੜੇ ਥਾਣੇ ਤੋਂ ਦੱਸ ਤਾਂ ਦਿਓ ਮੈਨੂੰ।
ਮੁਲਾਜ਼ਮ ਕਿਹੜਾ ਦਾ ਕਿਹੜਾ ਥਾਣਾ ਥਾਣਾ ਕਿਹੜਾ ਬੰਦਾ?
ਮੈਨੂੰ ਇਹਦੇ ਬਾਰੇ ਪੂਰੀ ਨੌਲੇਜ ਨਹੀਂ ਹੈ। ਹਾਂ ਇਹ ਦਾਰੂ ਪੀਤੀ ਹੋਈ।
ਆਰਜੀ ਜੀ ਤੁਸੀਂ ਵੀ ਬਹੁਤ ਵਧੀਆ ਡਿਊਟੀ ਅਫਸਰ ਹੋ ਜਿਹੜੇ ਕਿ ਸਮਰਾਲਾ ਚੌਂਕ ਨੂੰ ਪੂਰੀ ਟ੍ਰੈਫਿਕ ਕੰਟਰੋਲ ਲੇਕਿਨ ਇਹ ਮੋਹਾਲੀ ਤੋਂ ਆਏ ਨੇ ਜਿਸ ਤਰ੍ਹਾਂ ਦੱਸ ਰਹੇ ਨੇ, ਲੇਕਿਨ ਇਹ ਪੱਤਰਕਾਰ ਨੇ ਅਗਰ ਉਹਨਾਂ ਨੂੰ ਸਹੀ ਰਾਈਟ ਕਹਿਤਾ ਕਿ ਤੁਸੀਂ ਇੱਥੇ ਬਾਥਰੂਮ ਨਾ ਕਰੋ ਲੇਕਿਨ ਇਹ ਇਹਨਾਂ ਨੇ ਹੱਥ ਚੱਕਿਆ
ਇਹ ਗਲਤ ਆ ਜੀ ਇਹ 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 ਇਹ- ਇਹ ਰੋਂਗ ਆ ਜੀ, ਜਿਹਨੇ ਹੱਥ ਚੱਕਿਆ ਤੇ ਬਿਲਕੁਲ ਰੋਂਗ ਆ।
ਕੀ ਲੱਗਦਾ ਹੁਣ ਇਹਨਾਂ ਤੇ ਕੀ ਐਕਸ਼ਨ ਲਿੱਤਾ ਹੋਊਗਾ ਕਿ ਕਿੱਥੇ ਛੱਡਣ ਜਾ ਰਹੇ ਹੋ
ਤੇ ਇਹ ਮਹਿਕਮਾ ਆਪਣੀ ਕਾਰਵਾਈ ਕਰੂਗਾ, ਮੁਲਾਜ਼ਾ ਕਰਾਊਗਾ, ਮੁਲਾਜ਼ਾ ਕਰਾਉਣ ਤੋਂ ਬਾਅਦ ਉਹ ਉਹਨਾਂ ਦੇ ਬਿਆਨਾਂ ਤੇ ਕਾਰਵਾਈ ਹੋਣੀ।
ਇਹਨਾਂ ਨੂੰ ਹੁਣ ਕਿੱਥੇ ਲੈ ਕੇ ਜਾ ਰਹੇ ਹੋ ਸਰ ਤੁਸੀਂ?
ਡਿਵੀਜ਼ਨ ਨੰਬਰ 7 ਜਾਣਾ ਜੀ।
ਕੀ ਗੱਲ ਕੀ ਗੱਲ ਹੋਈ ਸੀ?
ਭਾਜੀ ਅਹ ਅੱਜ ਨਾ ਅਹ, ਨਗਰ ਕੀਰਤਨ ਆਉਣਾ ਸੀਗਾ ਸਾਰੇ ਅਸੀਂ ਖੜੇ ਹੋਏ ਸੀਗੇ ਤਿਆਰੀ ਦੇ ਵਿੱਚ ਸੀਗੇ। ਇਹ ਮੁਲਾਜ਼ਮ ਸਾਹਿਬ ਆਏ ਨੇ ਇੱਕ ਫੋਟੋ ਦੇ ਥੱਲੇ ਅਹ, ਸਾਢੇ ਤਿੰਨ ਸੌ ਸਾਲਾਂ ਦੀ ਆਪਾਂ ਤੁਹਾਨੂੰ ਪਤਾ ਨਗਰ ਕੀਰਤਨ ਲੰਘਦਾ ਪਿਆ ਵਾ। ਇਹ ਮੁਲਾਜ਼ਮ ਸਾਹਿਬ ਥੱਲੇ ਉਤਰੇ ਉੱਤਰ ਸਾਡੇ ਫੋਟੋ ਥੱਲੇ ਬਾਥਰੂਮ ਕਰਨ ਲੱਗੇ। ਮੈਂ ਇਹਨਾਂ ਨੂੰ ਕਿਹਾ ਜੀ, ਮੈਂ ਕਿਹਾ ਐਡੀ ਵੱਡੀ ਫੋਟੋ ਵੀ ਲੱਗੀ ਹੋਈ ਆ, ਇੱਕ ਕਰਮਚਾਰੀ ਸਵੇਰ ਤੇ ਲੱਗੇ ਹੋਏ ਆ ਸਫਾਈਆਂ ਕਰਨ ਤੇ, ਤੁਸੀਂ ਰੋਡ ਦੇ ਉੱਤੇ ਹੀ ਰੋਡ ਦੇ ਉੱਤੇ ਹੀ ਬਾਥਰੂਮ ਕਰਨ ਲੱਗੇ ਹੋਏ ਆ, ਇੰਨੀ ਪਬਲਿਕ ਵੀ ਲੰਘਦੀ ਪਈ ਆ। ਮੈਂ ਇਹਨਾਂ ਨੂੰ ਮਾੜਾ ਜਿਹਾ ਇਹ ਗੱਲ ਕੀਤੀ ਹੈ ਜੀ, ਮੈਂ ਕਿਹਾ ਜੀ ਤੁਸੀਂ ਜਾ ਕਰ ਰਹੇ ਹੋ, ਇਹਨਾਂ ਨੇ ਕੁਛ ਨਹੀਂ ਕੀਤਾ ਜੀ, ਲਿਆਂਦੇ ਜਾਂਦੇ ਸਾਰੀ ਮੇਰੇ ਥੱਪੜ ਮਾਰਿਆ।
ਤੁਹਾਡੇ ਮਾਰਿਆ?
ਮੇਰੇ ਥੱਪੜ ਮਾਰਿਆ, ਕਹਿੰਦਾ ਤੂੰ ਕੌਣ ਆ? ਮੈਂ ਵੱਡਾ ਅਫਸਰ ਆ ਕਹਿੰਦਾ ਮੌਕੇ ਦਾ। ਮੈਂ ਕਿੱਥੇ ਕਹਾ ਚੰਡੀਗੜ੍ਹ ਮੋਹਾਲੀ ਦਾ ਮੈਂ ਅਫਸਰ ਆ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਇਹਨਾਂ ਨੂੰ ਮੈਂ ਫੜਿਆ ਵਾ, ਮੈਂ ਫੜ ਕੇ ਮੁਲਾਜ਼ਮਾਂ ਨੂੰ ਇੱਥੇ ਲਿਆਂਦਾ ਵਾ। ਮੁਲਾਜ਼ਮ ਨੇ ਜੋ ਸਾਡੇ ਜੋ ਸਾਡੇ ਚੌਂਕ ਦੇ ਮੁਲਾਜ਼ਮ ਖੜੇ ਹੁੰਦੇ ਨੇ, ਉਹਨਾਂ ਨੇ ਆ ਕੇ ਜਿਹੜੇ ਬੁਲਾਇਆ, ਹੁਣ 7 ਨੰਬਰ ਥਾਣੇ 'ਚ ਲੈ ਗਿਆ ਜੀ, ਜਿਹੜੀ ਬਣਦੀ ਕਾਰਵਾਈ ਹੋਊਗੀ ਉਹ ਕਰ
ਉਹ ਤੋਂ ਡਰਿੰਕ ਵਗੈਰਾ ਵੀ ਕੀਤੀ ਕਹਿੰਦੇ ਉਹਦੀ?
ਹਾਂਜੀ।
ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਉਹਦੀ ਕੋਈ?
ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਹੈ, ਫੁੱਲ ਬੜਾ ਫੁੱਲ ਡਰਿੰਕ ਕੀਤੀ ਹੋਈ ਹੈ। ਉਹਨੂੰ ਆਪਣੇ ਆਪ ਨੂੰ ਪਤਾ ਨਹੀਂ, ਉਹਨੂੰ ਆਪਣਾ ਨਾਮ ਨਹੀਂ ਪਤਾ ਜੀ।
ਇਹ ਨਗਰ ਕੀਰਤਨ ਤੇ ਡਿਊਟੀ ਲੱਗੀ ਹੈ ਤੇ ਦਾਰੂ ਪੀ ਕੇ ਖੜੇ।
ਨਹੀਂ ਨਹੀਂ, ਇਹ ਇਹ ਕਹਿੰਦਾ ਮੈਂ ਨਗਰ ਕੀਰਤਨ ਤੇ ਨਹੀਂ ਆਇਆ, ਇਹਨਾਂ ਦੀ ਮੋਹਾਲੀ ਡਿਊਟੀ ਆ।
ਅੱਛਾ ਜੀ।
ਮੋਹਾਲੀ ਤੋਂ ਉੱਤਰ ਕੇ ਫੁੱਲ ਬੜਾ ਫੁੱਲ ਆ ਰੋਡ ਦੇ ਉੱਤੇ ਹੀ ਬਾਥਰੂਮ ਕਰਨ ਲੱਗੇ, ਸ਼ਰੇਆਮ ਬਾਥਰੂਮ ਕਰਨ ਲੱਗੇ
ਨਹੀਂ ਨਹੀਂ, ਇਹ ਫਿਰ
ਕਿੱਥੇ ਇਹ ਕਿਤੇ ਬੱਸ ਤੋਂ ਇਹ ਕਿਤੇ ਬੱਸ ਤੋਂ ਉਤਰਿਆ ਜਾਂ ਕਿੱਥੋਂ ਆਇਆ ਵਾ?
ਉਹ ਵੀਡੀਓ ਵੀ ਸਾਡੇ ਕੋਲ ਹੈਗੀ ਆ। ਨਹੀਂ, ਇਹ ਨਹੀਂ ਮੈਨੂੰ ਪਤਾ ਹੈਗਾ ਬੱਸ ਤੋਂ ਉਤਰਿਆ ਕਿੱਥੋਂ ਉਤਰਿਆ, ਪਰ ਇਹ ਉਤਰੇ ਸਾਰ- ਕੋਈ ਇਹ ਬਾਥਰੂਮ ਰੋਡ ਦੇ ਉੱਤੇ ਖੜ ਕੇ ਹੀ ਬਾਥਰੂਮ ਕਰਨ ਲੱਗਾ ਸੀ, ਸ਼ਰੇਆਮ ਰੋਡ ਤੇ ਖੜ ਕੇ ਬਾਥਰੂਮ ਕਰਨ ਲੱਗਾ।
ਜੇ ਮੁਲਾਜ਼ਮਾਂ ਦੇ ਮੁਲਾਜ਼ਮਾਂ ਦੇ ਹਾਲ ਆ ਤੇ ਬਾਕੀ ਦੁਨੀਆ ਕੀ ਕਰੂਗੀ ਫਿਰ?
ਵੀਡੀਓ ਹੈਗੀ ਆਪਣੇ ਕੋਲ। ਬਸ ਇਹ ਤਾਂ ਅਸੀਂ ਇਹੀ ਗੱਲ ਤੇ ਮੈਂ ਕਿਹਾ ਜੀ, ਮੈਂ ਕਿਹਾ ਤੁਸੀਂ ਰੋਡ ਦੇ ਉੱਤੇ ਇੰਨੀ ਪਬਲਿਕ ਲੰਘਦੀ ਆ, ਲੇਡੀਜ਼ ਲੰਘਦੀਆਂ ਨੇ, ਕਿ ਇੱਥੇ ਮਿੰਟ ਬਾਅਦ ਸਟਾਪ ਹੁੰਦਾ ਵਾ ਕਿ ਤੁਸੀਂ ਸ਼ਰੇਆਮ ਕਰਦੇ ਪਿਆ ਉਹੀ ਗੱਲ ਪਿੱਛੇ ਥੱਪੜ ਮਾਰਿਆ ਜੀ ਬਸ।
ਹੁਣ ਕਿਹੜੇ ਥਾਣੇ ਲੈ ਕੇ ਗਏ ਉਹਨਾਂ ਨੂੰ?
ਸੱਤ ਨੰਬਰ ਥਾਣੇ 'ਚ ਗਏ ਆ ਜੀ।
ਠੀਕ।